ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਵਿੱਚ, ਜਿੱਥੇ ਧਾਰੀਵਾਲ ਦੇ ਬਿਲਕੁਲ ਹੀ ਨਾਲ ਦਾ ਨਜ਼ਦੀਕੀ ਪਿੰਡ ਆ ਮੂਲਿਆਂਵਾਲ। ਪਿੰਡ ਜਿਹੜਾ ਵਾ ਮੂਲਿਆਂਵਾਲ ਬੇਹੱਦ ਜ਼ਿਆਦਾ ਸੁਰਖੀਆਂ ਦੇ ਵਿੱਚ ਵਾ। ਗਾਇਕ ਏਪੀ ਢਿੱਲੋਂ ਜਿਹੜੇ ਕਿ ਵਰਲਡ ਫੇਮਸ ਰੈਪਰ ਨੇ, ਲੇਕਿਨ ਏਪੀ ਢਿੱਲੋਂ ਤੋਂ ਵੀ ਅਗਰ ਥੋੜ੍ਹਾ ਪਿੱਛੇ ਨੂੰ ਚਲੇ ਜਾਈਏ ਤਾਂ ਹੋਰ ਵੀ ਬਹੁਤ ਸਾਰੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਨੇ ਇਸ ਪਿੰਡ ਨੂੰ ਬਿਲੋਂਗ ਕਰਦੀਆਂ ਨੇ। ਮੇਰੇ ਨਾਲ ਇਸ ਵੇਲੇ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਸੀਨੀਅਰ ਰਿਟਾਇਰਡ IPS ਅਧਿਕਾਰੀ, ਜਿਹੜੇ ਕਿ ADGP law and order ਵੀ ਰਹੇ ਨੇ, ਸਰਦਾਰ ਗੁਰਿੰਦਰ ਸਿੰਘ ਢਿੱਲੋਂ ਜੀ। ਉਹਨਾਂ ਦੇ ਨਾਲ ਆਪਾਂ ਅੱਜ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ। ਮੇਨ ਗੱਲਬਾਤ ਦਾ ਟੌਪਿਕ ਆ ਜਿਹੜੇ ਲਗਾਤਾਰ ਪੰਜਾਬ ਦੇ ਵੱਖ-ਵੱਖ ਪੁਲਿਸ ਸਟੇਸ਼ਨਾਂ ਦੇ ਉੱਪਰ ਗੈਂਗਸਟਰਾਂ ਵੱਲੋਂ ਅਟੈਕ ਕੀਤੇ ਜਾ ਰਹੇ ਆ। ਹਾਂਜੀ ਸਰ, ਗੱਲਬਾਤ 'ਚ ਸਵਾਗਤ ਹੈ ਜੀ। ਲਗਾਤਾਰ ਸੂਬੇ ਦੀ ਕਾਨੂੰਨ ਵਿਵਸਥਾ ਜਿਹੜੀ ਆ ਡਗਮਗਾ ਚੁੱਕੀ ਦੀ ਆ, ਲਗਾਤਾਰ ਗੈਂਗਸਟਰਾਂ ਵੱਲੋਂ ਪੁਲਿਸ ਸਟੇਸ਼ਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਵਾ। ਸਰ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
Thank you ਜੀ। ਔਰ ਇਸ ਨੂੰ ਲੈ ਕੇ ਇਹ ਕਹਿਣਾ ਚਾਹੂੰਗਾ ਕਿ ਸਾਡੀ ਬਾਰਡਰ ਸਟੇਟ ਆ ਔਰ ਜਿਹੜੇ stake holders law and order ਨੂੰ ਦੇਖਦੇ ਨੇ, ਉਹਨਾਂ ਨੂੰ ਹੋਰ ਚੁਸਤੀ ਫੁਰਤੀ ਦੀ ਜ਼ਰੂਰਤ ਆ। ਫੈਕਟਸ ਨੂੰ ਕੰਸੀਲ ਕੀਤੇ ਬਿਨਾਂ ਡਿਟਰੈਂਟ ਐਕਸ਼ਨ ਲੈਣਾ ਚਾਹੀਦਾ ਹੈ, ਜਿਹੜੇ ਵੀ ਸਾਡੀ ਸਟੇਟ the law and order ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਖਾਸ ਕਰਕੇ ਜਿਹੜੀ ਪੋਲੀਟੀਕਲ will ਆ ਸਟੇਟ ਦੀ। ਨਾਟ ਕਿ ਮੈਂ ਕਾਂਗਰਸ ਪੋਲੀਟੀਸ਼ਨ ਆ, ਕਾਂਗਰਸ ਪਾਰਟੀ 'ਚ ਨੁਮਾਇੰਦਾ ਆ, ਮੈਂਬਰ ਆ, ਇਸ ਕਰਕੇ ਕਹਿ ਰਿਹਾ। ਸੱਚ ਤੱਥਾਂ ਤੇ ਆਧਾਰਿਤ ਗੱਲ ਨਜ਼ਰ ਆ ਰਹੀ ਹੈ ਕਿ ਜਿਹੜੀ ਸਟੇਟ ਦੀ ਪੋਲੀਟੀਕਲ ਲੀਡਰਸ਼ਿਪ ਆ, ਉਹ ਇਸ ਚੀਜ਼ ਨੂੰ ਪ੍ਰੋਪਰਲੀ ਹੈਂਡਲ ਨਹੀਂ ਕਰ ਪਾ ਰਹੀ। ਔਰ ਇਹ ਵੀ ਗੱਲ ਨਜ਼ਰ ਆਉਂਦੀ ਹੈ ਕਿ ਜਿਹੜੀ ਆਪ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਆ, ਉਹਨਾਂ ਦਾ ਦਖਲ ਬਹੁਤ ਜ਼ਿਆਦਾ ਆ ਸਟੇਟ ਐਡਮਿਨਿਸਟ੍ਰੇਸ਼ਨ ਦੇ ਵਿੱਚ। ਉਹ ਘਟਾਉਣਾ ਚਾਹੀਦਾ ਆ ਤੇ ਜਿਹੜੇ ਲੋਕਲ ਸਟੇਕ ਹੋਲਡਰਸ ਨੇ ਉਹਨਾਂ ਨੂੰ ਕੰਟਰੋਲ ਦੇਣਾ ਚਾਹੀਦਾ ਹੈ। ਅਦਰਵਾਈਜ਼ ਸੀਐਮ ਪੰਜਾਬ ਇੱਕ ਨਾਕਾਮਯਾਬ ਸੀਐਮ ਦੇ ਤੌਰ ਤੇ ਨਾਮਣਾ ਖੱਟਣਗੇ।
ਸਰ, ਜੇਕਰ ਗੱਲ ਕਰੀਏ ਤਾਂ ਪਿਛਲੇ ਦਿਨੀਂ ਇੱਕ ਵੱਡੀ ਘਟਨਾ ਹੁੰਦੀ ਆ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਉੱਪਰ ਜਿਹੜਾ ਵਾ ਇੱਕ ਵੱਡਾ ਅਟੈਕ ਜਿਹੜਾ ਹੋਇਆ ਵਾ, ਉਸ ਨੂੰ ਲੈ ਕੇ ਜਿਹੜਾ ਵਾ ਕੀ ਤੁਹਾਡਾ ਨਜ਼ਰੀਆ ਵਾ, ਕਿਸ ਤਰ੍ਹਾਂ ਦੇਖਦੇ ਹੋ ਖਾਸ ਤੌਰ ਤੇ ਪੁਲਿਸ ਦੀ ਕਾਰਜਕਾਰੀ ਨੂੰ ਲੈ ਕੇ?
ਪਹਿਲੀ ਗੱਲ ਤੇ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹੋ ਜਿਹੀ ਵਾਰਦਾਤਾਂ ਮੰਦਭਾਗੀਆਂ ਨੇ ਔਰ ਇਹ ਨਹੀਂ ਹੋਣੀਆਂ ਚਾਹੀਦੀਆਂ। ਸੈਕੰਡ ਗੱਲ ਆ ਗਈ ਕਿ ਜਿਹੜੀ ਜਗ੍ਹਾ ਤੇ ਉਹ ਵਾਰਦਾਤ ਹੋਈ ਹੈ, ਇੱਕ ਨਰਾਇਣ ਸਿੰਘ ਚੌੜਾ ਨੋਨ ਆਰਗੇਨਾਈਜ਼ਡ ਕ੍ਰਾਈਮ 'ਚ ਇਨਵੋਲਵਡ ਹੈ, ਉਹਦੇ FIRs ਨੇ, ਉਹ ਇੱਕ ਵੈਪਨ ਲੈ ਕੇ ਥ੍ਰੈਟਨ ਪਰਸਨ ਦੇ ਕੋਲ, ਉਹ ਵੀ ਗੁਰੂ ਰਾਮਦਾਸ ਜੀ ਦੇ ਘਰ ਦਰਬਾਰ ਸਾਹਿਬ ਦੇ ਬਾਹਰ ਘੰਟਾ ਘਰ ਦੇ ਗੇਟ ਤੇ ਆ ਕੇ ਵੈਪਨ ਉੱਥੋਂ ਤੱਕ ਲੈ ਆਏ। ਇਹ ਸਾਰੀ ਗੱਲ ਇਹ ਦੱਸਦੀ ਹੈ ਕਿ ਪੁਲਿਸ ਦਾ ਇਸ ਨੂੰ ਹੈਂਡਲ ਕਰਨਾ ਇੱਕ ਫੇਲੀਅਰ ਆ, ਉੱਥੇ ਨਹੀਂ ਹੋਣਾ ਚਾਹੀਦਾ ਸੀ। ਦੂਸਰੀ ਗੱਲ ਆ ਗਈ ਕਿ ਇਹ ਵੀ ਸਾਨੂੰ ਜੱਗ ਜ਼ਾਹਰ ਗੱਲ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਥ੍ਰੈਟਨਡ ਪਰਸਨ ਨੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੈ ਔਰ ਉਸ ਸਿਕਿਉਰਿਟੀ ਵਾਸਤੇ ਪੁਲਿਸ ਨੇ ਬਕਾਇਦਾ ਸਿਕਿਉਰਿਟੀ ਪ੍ਰੋਗਰਾਮ ਜਾਰੀ ਕੀਤਾ ਹੋਏਗਾ, ਐਕਸੈਸ ਕੰਟਰੋਲ ਦਾ ਤੌਰ ਤਰੀਕਾ ਵਰਤਿਆ ਹੋਏਗਾ, ਜਿਹੜੇ ਪ੍ਰੋਟੋਕੋਲਸ ਨੇ ਸਿਕਿਉਰਿਟੀ ਦੇ ਉਹ ਲਗਾਏ ਹੋਣਗੇ, ਬਾਈ ਨੇਮ ਡਿਊਟੀਜ਼ ਲੱਗੀਆਂ ਹੋਣਗੀਆਂ। ਜੇ ਫੇਰ ਵੀ ਉਹ ਨਰੈਣ ਸਿੰਘ ਚੌੜਾ ਵਰਗਾ ਇਨਸਾਨ, ਜਿਹਦਾ ਨੋਨ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਵਿਰੋਧਤਾ ਕਰਦਾ ਸੀਗਾ, ਉੱਥੇ ਪਹੁੰਚਣਾ ਆ, ਗਲਤ ਆ। ਤੀਸਰੀ ਗੱਲ ਕਿ ਇਹਦੇ 'ਚ ਕੋਈ ਵੀ ਮਨਸ਼ਾ ਹੋਏ, ਉਹ ਜਿਹੜੇ ਵੀ ਤਰੀਕੇ ਨਾਲ ਉੱਥੇ ਪਹੁੰਚਿਆ ਹੋਏ, ਕੋਈ ਵੀ ਉਹਦੀ ਬੈਕਗਰਾਉਂਡ ਹੋਏ, ਉਹ ਜਿੰਨੀ ਦੇਰ ਤਫਤੀਸ਼ ਨਹੀਂ ਪੂਰੀ ਹੋ ਜਾਂਦੀ, ਓਨੀ ਦੇਰ ਤੱਕ ਪੁਲਿਸ ਨੂੰ ਆਪਣਾ ਜ਼ਬਾਨ 'ਤੇ ਕੰਟਰੋਲ ਰੱਖਣਾ ਚਾਹੀਦਾ, ਸ਼ਬਦਾਵਲੀ 'ਤੇ ਕੰਟਰੋਲ ਰੱਖਣਾ ਚਾਹੀਦਾ। ਆਪਣੀ ਤਫਤੀਸ਼ ਕਿਹੜੇ ਤਰੀਕੇ ਨਾਲ ਕੀ ਕਰ ਰਹੇ ਨੇ, ਉਹਨੂੰ ਜੱਗ ਜ਼ਾਹਰ ਨਹੀਂ ਕਰਨਾ ਚਾਹੀਦਾ। ਉਹ ਵੀ ਇੱਕ ਅਣਹੋਣੀ ਜਿਹੀ ਔਰ ਬੜੀ ਸ਼ਰਮਿੰਦਗੀ ਵਾਲੀ ਗੱਲ ਹੋਈ। ਇਸ ਤੋਂ ਇਲਾਵਾ ਨਰੈਣ ਸਿੰਘ ਚੌੜਾ ਆਪਣੇ ਆਪ ਨੂੰ ਦਾੜ੍ਹਾ ਪ੍ਰਕਾਸ਼ ਕਰਕੇ, ਦਸਤਾਰ ਸਜਾ ਕੇ ਆਪਣੇ ਆਪ ਨੂੰ ਸਵੈਂਭੂ ਸਿੱਖੀ ਪ੍ਰਚਾਰ ਦੇ ਤੌਰ 'ਤੇ ਮੋਹਰੀ ਸਮਝਦਾ ਆ। ਉਹਨੇ ਗੁਰੂ ਘਰ ਜਾ ਕੇ ਕਿਸੇ ਵੀ ਮਕਸਦ ਨਾਲ, ਕਿਸੇ ਨਾਲ ਰਲ ਕੇ, ਕਿਸੇ ਦੇ ਕਹਿਣ 'ਤੇ, ਇਕੱਲਾ ਤੇ ਹੋ ਨਹੀਂ ਸਕਦਾ, ਕੋਈ ਉਹਦੀ ਟੀਮ ਹੋਏਗੀ। ਜਿੰਨੇ ਉਹਨੇ ਵਾਰਦਾਤਾਂ ਕੀਤੀਆਂ ਨੇ, ਉਹ ਬਿਨਾਂ ਟੀਮ ਤੋਂ ਨਹੀਂ ਕੀਤੀਆਂ। ਉਹਨੂੰ ਇਹ ਉਹ ਜਗ੍ਹਾ ਨੂੰ ਚੂਜ਼ ਨਹੀਂ ਕਰਨਾ ਚਾਹੀਦਾ ਸੀਗਾ ਇਹੋ ਜਿਹੀ ਘਟਨਾ ਕਰਨ ਵਾਸਤੇ, ਦੁਰਘਟਨਾ ਕਰਨ ਵਾਸਤੇ। ਇਹ ਉਹਦੇ ਲਈ ਵੀ, ਉਹਨੂੰ ਵੀ ਇਸ ਗੱਲ 'ਚ ਦੇਖਣਾ ਚਾਹੀਦਾ ਔਰ ਇਹ ਸਿੱਖੀ ਪਰੰਪਰਾਵਾਂ, ਮਰਿਆਦਾ ਦੇ ਵਿਰੁੱਧ ਆ। ਉਹਨੂੰ ਆਪਣੇ ਆਪ ਨੂੰ ਵੀ ਇਹਦਾ ਝੰਜੋੜ ਆਉਣਾ ਚਾਹੀਦਾ ਆ, ਸੱਟ ਲੱਗਣੀ ਚਾਹੀਦੀ ਆ। ਗੁਰੂ ਰਾਮਦਾਸ ਦਾ ਘਰ ਆ, ਗੁਰੂ ਸਾਹਿਬ ਵੀ ਇੱਕ ਦਿਨ ਦੇਖਣਗੇ। ਅਗਲੀ ਗੱਲ ਕਿ ਪੁਲਿਸ ਦੀ ਜਿਹੜੀ ਤਫਤੀਸ਼ ਆ, ਉਹ ਇੱਕ ਨਿਰਪੱਖ ਔਰ ਮੈਰਿਟ 'ਤੇ ਔਰ ਸੱਚਾਈ 'ਤੇ ਹੋਣੀ ਚਾਹੀਦੀ ਆ ਔਰ ਉਹਦੇ 'ਚ ਕਿਸੇ ਸੀਨੀਅਰ ਅਧਿਕਾਰੀ ਸਟੇਟ ਪੁਲਿਸ ਹੈੱਡਕੁਆਟਰ ਤੋਂ, ਸਾਡੇ ਕੋਲ ਬਹੁਤ ਸਾਰੇ IPS ਅਫਸਰ, ADG, DG rank 'ਚ ਬੜੇ ਤਜਰਬੇਕਾਰ ਅਫਸਰ ਬੈਠੇ ਨੇ, ਉਹਨਾਂ ਨੂੰ ਸੁਪਰਵਿਜ਼ਨ ਦੇਣੀ ਚਾਹੀਦੀ ਆ, ਤਾਂ ਕਰਕੇ ਕੱਲ੍ਹ ਨੂੰ ਲੋਕਾਂ ਦਾ ਪੁਲਿਸ 'ਤੇ, ਇਨਵੈਸਟੀਗੇਸ਼ਨ 'ਤੇ ਵਿਸ਼ਵਾਸ ਨਾ ਟੁੱਟੇ ਔਰ ਜੋ ਕੁਝ ਸਹੀ ਹੋਇਆ, ਉਹੀ ਸਾਹਮਣੇ ਉਹ ਅਫਸਰ ਸੀਨੀਅਰ ਲਿਆ ਕੇ ਲੋਕਾਂ ਤੱਕ ਦੱਸੇ।
ਸਰ, ਲਗਾਤਾਰ ਤੁਸੀਂ ਤਿੰਨ ਦਹਾਕੇ ਤੱਕ ਬਤੌਰ ਪੁਲਿਸ ਆਫੀਸਰ ਜਿਹੜਾ ਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਰਹੇ ਜੇ, ਸੇਵਾ ਕੀਤੀ ਆ। ਹੁਣ ਜਦੋਂ ਬਤੌਰ ਇੱਕ ਤੁਸੀਂ ਪੋਲੀਟੀਸ਼ਨ, ਕਿਉਂਕਿ ਤੁਸੀਂ ਕਾਂਗਰਸ ਪਾਰਟੀ ਜੁਆਇਨ ਕਰ ਚੁੱਕੇ ਦੇ ਜੇ, ਪਹਿਲਾਂ ਬਤੌਰ ਅਫਸਰ ਜਦੋਂ ਜਾਂਦੇ ਸੀ ਪੰਜਾਬ ਵਿੱਚ, ਹੁਣ ਬਤੌਰ ਐਜ਼ ਏ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਦੇ ਤੌਰ 'ਤੇ ਜਾਂਦੇ ਜੇ, ਤਾਂ ਅੱਗੇ ਕੋਈ ਫਰਕ ਨਜ਼ਰ ਆਉਂਦਾ ਦੋਨਾਂ ਚੀਜ਼ਾਂ 'ਚ?
ਦੇਖੋ, ਫਰਕ ਕਿਉਂ ਨਹੀਂ ਹੋਏਗਾ? ਪਹਿਲੀ ਗੱਲ ਮੈਂ ਬੜੀ ਸਾਂਝੀ ਕਰਨਾ ਚਾਹੂੰਗਾ ਕਿ ਜਦੋਂ ਮੈਂ ਬਤੌਰ ਪੁਲਿਸ ਅਫਸਰ, ਸੀਨੀਅਰ ਪੁਲਿਸ ਅਫਸਰ ਯੂਨੀਫਾਰਮ ਦੇ ਤੌਰ 'ਤੇ IG law and order ਜਾਂ ADG law and order ਜਾਂ SSP ਜਾਂ IG ਆਪਣੇ ਦਫ਼ਤਰ 'ਚ ਬੈਠਦਾ ਸੀ ਜਾਂ ਲੋਕਾਂ 'ਚ ਵਿਚਰਦਾ ਸੀ, ਤੇ ਜਿਹੜੀ ਪਬਲਿਕ ਮੈਨੂੰ ਅਪਰੋਚ ਕਰਦੀ ਸੀ, ਉਹ 1D ਸੀ। ਉਹ ਕਿਵੇਂ ਕਿ ਮੈਨੂੰ ਸਾਹਮਣੇ ਆ ਕੇ ਮਿਲਣਾ ਹੈ, ਇੱਕ ਕੰਟਰੋਲਡ ਐਕਸੈਸ ਸੀਗਾ। ਮੇਰੇ ਆਰਡਰਲੀ ਨੇ ਦੇਖਣਾ ਹੈ ਜਾਂ ਮੇਰੇ ਸਟਾਫ ਨੇ ਪੁੱਛਣਾ ਕਿ ਉਹਨੇ ਮਿਲਣਾ, ਨਹੀਂ ਮਿਲਣਾ, ਤੇ ਉਹ ਵੀ ਪਬਲਿਕ ਵੀ ਗੁਰੇਜ਼ ਕਰਦੀ ਸੀ ਕਿ ਮਿਸਟਰ ਢਿੱਲੋਂ ਨੂੰ, ਇਸ IG ਨੂੰ, ADG ਨੂੰ, ਅਫਸਰ ਨੂੰ ਮਿਲੀਏ ਤੇ ਕਿਵੇਂ ਮਿਲੀਏ।
ਹੁਣ ਉਹੀ ਅਪਰੋਚ ਪਬਲਿਕ ਦੀ ਜਿਹੜੀ ਮੈਂ ਮੇਜਰ ਸੀ ਚੇਂਜ ਦੇਖਦਾ ਹਾਂ, ਹਾਲਾਂਕਿ ਮੈਂ ਅਬਜ਼ਰਵ ਕਰਦਾ ਰਿਹਾ ਹਾਂ, ਮੈਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨਾਲ ਬਤੌਰ ਪੁਲਿਸ ਅਫਸਰ ਕੰਮ ਕੀਤਾ ਹੈ ਤੇ ਮੈਂ ਅਬਜ਼ਰਵ ਕਰਦਾ ਸੀ ਕਿ ਇੰਝ ਹੁੰਦਾ ਆ, ਤੇ ਹੁਣ ਮੈਂ ਆਪ ਉਹਨੂੰ ਮਹਿਸੂਸ ਕਰ ਰਿਹਾ ਕਿ ਹੁਣ 3D 4D access ਆ ਕਿ ਪਿੱਛੋਂ ਵੀ ਮਿਲ ਲੇ ਕੋਈ, ਅੱਗਿਓਂ ਵੀ ਮਿਲ ਲੇ, ਸੱਜਿਓਂ ਵੀ ਖੱਬਿਓਂ ਵੀ ਮਿਲ ਲੇ, ਮੈਂ ਉਹਨੂੰ ਰੋਕ ਨਹੀਂ ਸਕਦਾ। ਪਰ ਕਿਉਂਕਿ ਮੈਂ ਆਪ ਰਸਤਾ ਇਹ ਚੂਜ਼ ਕੀਤਾ ਹੈ, ਮੇਰਾ ਪਹਿਲੋਂ ਵੀ ਪਬਲਿਕ ਕੰਟੈਕਟ ਸੀਗਾ, ਬਤੌਰ ਪੁਲਿਸ ਅਫਸਰ ਅਸੀਂ ਪਬਲਿਕ ਦੇ ਕੰਟੈਕਟ 'ਚ ਹਾਂ, ਬਤੌਰ ਪੋਲੀਟੀਸ਼ਨ ਵੀ ਮੈਨੂੰ ਪਬਲਿਕ ਦੇ ਕੰਟੈਕਟ 'ਚ ਰਹਿਣਾ ਹੈ, ਰਹਿਣਾ ਚਾਹੀਦਾ ਤੇ ਵਿਚਰਨਾ ਚਾਹੀਦਾ। I don't mind it.
Sir, ਇੱਕ ਮਤਲਬ ਕਿ ਇੱਕ ਘਟਨਾ ਹੁੰਦੀ ਆ, ਰਾਹੁਲ ਗਾਂਧੀ ਜੀ ਆਉਂਦੇ ਆ ਦਰਬਾਰ ਸਾਹਿਬ, ਤੁਹਾਡੀ ਉਹਨਾਂ ਨਾਲ ਮੁਲਾਕਾਤ ਹੁੰਦੀ ਆ। ਕਿਹੜੀ ਉਹ ਚੀਜ਼ ਸੀਗੀ ਜਿਹਨੇ ਇੱਕਦਮ ਤੁਹਾਨੂੰ ਪੁਲਿਸ ਆਫੀਸਰ ਤੋਂ ਰਾਹੁਲ ਗਾਂਧੀ ਦੇ ਨਾਲ ਜਿਹੜੀ ਮੁਲਾਕਾਤ ਹੋਈ ਆ, ਉਹਦੇ ਵਿੱਚ ਕਿਹੜੀ ਉਹ ਇੱਕ ਚੀਜ਼ ਸੀਗੀ ਜਿਹੜੀ ਤੁਹਾਨੂੰ ਇੱਕਦਮ ਖਿੱਚ ਕੇ ਜਿਹੜੀ ਆ ਉਹ ਕਾਂਗਰਸ ਪਾਰਟੀ 'ਚ ਲੈ ਗਈ?
ਮੈਂ ਆਪਣੇ ਪਿੰਡਾਂ ਵੱਲ ਆਇਆ ਔਰ ਪਹਿਲੀ ਵਾਰੀ ਇਹ ਜਵਾਬ ਵੈਸੇ ਮੈਂ ਪਹਿਲੋਂ, ਲੇਕਿਨ ਤੁਹਾਡਾ ਪੂਰਾ ਰਾਈਟ ਬਣਦਾ, ਹੱਕ ਬਣਦਾ, ਇਸ ਤੋਂ ਜ਼ਿਆਦਾ ਡੂੰਘੇ ਵੀ ਸਵਾਲ ਪੁੱਛ ਸਕਦੇ ਹੋ, ਮੈਂ ਡਿਨਾਈ ਨਹੀਂ ਕਰੂੰਗਾ। ਮੈਂ ਬਤੌਰ ਕਾਂਗਰਸ ਪੋਲੀਟੀਸ਼ਨ ਹੁਣ ਬੋਲ ਰਿਹਾ, ਬਤੌਰ ਪੁਲਿਸ ਅਫਸਰ ਮੈਂ ਚਾਹੇ ਬੀਜੇਪੀ ਸੀ, ਚਾਹੇ ਅਕਾਲੀ ਦਲ ਸੀ, ਚਾਹੇ ਕਾਂਗਰਸ ਪਾਰਟੀ ਸੀ ਔਰ ਲਾਸਟ ਦੇ ਆਪ ਚਾਰਾਂ ਪੋਲੀਟੀਕਲ ਪਾਰਟੀਆਂ ਨਾਲ ਪੰਜਾਬ 'ਚ ਕੰਮ ਕੀਤਾ ਹੈ। ਮੈਂ ਸਾਰੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਪੋਲੀਟੀਸ਼ੀਅਨਸ ਨੂੰ ਜਾਣਦਾ ਹਾਂ, ਸੀਨੀਅਰਸ ਨੂੰ ਔਰ ਬਰਾਬਰ ਦਿਆਂ ਨੂੰ, ਔਰ ਸਾਰਿਆਂ ਦੀ ਵਰਕਿੰਗ ਤੋਂ ਪਛਾਣ ਰੱਖਦਾ ਹਾਂ। ਮੇਰਾ ਸਾਰਿਆਂ ਨਾਲ ਪਿਆਰ ਰਿਹਾ ਹੈ। ਲੇਕਿਨ ਮੈਂ ਜਿਹੜਾ ਰਾਹੁਲ ਗਾਂਧੀ ਜੀ ਹੋਣਾਂ ਦੇ ਨਾਲ 132 ਕਿਲੋਮੀਟਰ ਚੱਲਿਆ ਪੰਜਾਬ ਦੇ ਵਿੱਚ ਬਤੌਰ ਉਹਨਾਂ ਦੀ ਜਿਹੜੀ ਭਾਰਤ ਜੋੜੋ ਯਾਤਰਾ ਦੀ ਪੰਜਾਬ ਦੀ ਲੈਗ ਸੀ ਐਜ਼ ਔਨ ਡਿਊਟੀ, ਔਰ ਉਸ ਤੋਂ ਖਾਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਆ ਕੇ ਉਹਨਾਂ ਦੇ ਨਾਲ ਮੈਂ 4 ਕੁ ਦਿਨ ਵਿਚਰਿਆ ਹਾਂ। ਉਹਨਾਂ ਨੂੰ ਮੈਂ ਦੇਖਿਆ ਕਿ ਉਹ ਇੱਕ ਸਿੰਪਲ ਹਾਰਟਡ ਔਰ ਬੜੇ ਸਿੰਪਲ ਸਟ੍ਰੇਟ ਫਾਰਵਰਡ ਪਰਸਨ ਨੇ ਔਰ ਉਹਨਾਂ ਦੇ ਵਿੱਚ ਹਿਊਮੈਨਿਟੀ ਹੈ। ਮੈਨੂੰ ਉਹ ਗੱਲ ਚੰਗੀ ਲੱਗੀ। ਮੈਂ ਇਹ ਪੱਕੀ ਗੱਲ ਹੈ ਕਿ ਮੈਂ ਜਿਹੜੀ ਪੋਲੀਟੀਕਲ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਦੀ ਟੀਮ ਦੇ, ਉਹਨਾਂ ਦੇ ਪਿਆਰ ਸਦਕਾ, ਉਹਨਾਂ ਨਾਲ ਜਿਹੜਾ ਮੇਰਾ ਰਾਬਤਾ ਹੋਇਆ ਜਾਂ ਮੇਰੇ ਜਿਹੜੀ ਇੰਟਰੈਕਸ਼ਨ ਹੋਈ ਹੈ, ਉਹਦੀ ਭਾਵਨਾ 'ਚ ਆ ਕੇ ਮੈਂ ਜੁਆਇਨ ਕੀਤੀ ਹੈ ਔਰ I am happy, ਕਿਉਂਕਿ ਕਾਂਗਰਸ ਦੀ ਆਈਡੀਓਲੋਜੀ 'ਚ ਇੱਕ ਗੱਲ ਜਿਹੜੀ ਆ, ਬੇਸ਼ੱਕ ਦੋਨੇ ਬੀਜੇਪੀ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਬੈਗੇਜ ਹੈ ਇੱਕ, ਉਹ ਆਪਣੇ ਆਪਣੇ ਤੌਰ ਤਰੀਕੇ ਨਾਲ ਆ, ਲੇਕਿਨ ਕਾਂਗਰਸ ਪਾਰਟੀ ਦੀ ਇੱਕ ਗੱਲ ਮੈਂ ਜਦੋਂ ਰਾਹੁਲ ਗਾਂਧੀ ਜੀ ਹੋਣਾਂ ਨਾਲ ਜੁਆਇਨ ਕਰਨ ਦੀ ਸੋਚਿਆ ਵੀ ਆਪਸ 'ਚ ਪਰਿਵਾਰ ਦੇ ਵਿੱਚ, ਤੇ ਇੱਕ ਗੱਲ ਮੈਂ ਦੇਖਿਆ ਕਿ ਕਾਂਗਰਸ ਦੀ ਆਈਡੀਓਲੋਜੀ ਅਜੇ ਵੀ ਉਹ ਗੱਲ ਹੈਗੀ ਹੈ ਕਿ ਸਾਰੇ ਕੁਨਬਿਆਂ ਨੂੰ, ਸਾਰਿਆਂ ਕਮਿਊਨਲ ਮੈਂਬਰਸ ਨੂੰ ਨਾਲ ਲੈ ਕੇ ਚੱਲਣ ਦੀ ਭਾਵਨਾ ਰੱਖਦੀ ਹੈ। ਔਰ ਆਸ ਉਮੀਦ ਕਰਦਾ ਕਿ ਮੈਂ ਬਤੌਰ ਕਾਂਗਰਸ ਪੋਲੀਟੀਸ਼ਨ ਜੇ ਧਰਮੀ ਸਿਆਸਤ ਕਰਕੇ ਆਪਣੇ ਸਟੇਟ ਵਾਸਤੇ, ਆਪਣੀ ਪੋਲੀਟੀਕਲ ਪਾਰਟੀ ਵਾਸਤੇ ਜਾਂ ਆਪਣੇ ਖਿੱਤੇ ਵਾਸਤੇ ਮੈਂ ਦਿਆਨਤਦਾਰੀ ਨਾਲ ਹੱਕ, ਸੱਚ, ਨਿਆਂ ਤੇ ਰਾਜਨੀਤੀ ਖੇਡ ਕੇ ਜੋ ਮੈਂ 30-35 ਸਾਲ ਆਪਣੇ ਪੁਲਿਸ ਦੇ ਤਜਰਬੇ 'ਚ ਸਿੱਖਿਆ ਹੈ, ਮੈਂ ਉਹ ਵਾਪਸ ਦੇ ਸਕਾਂ ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗਾ। ਔਰ ਸ਼ੁਕਰੀਆ ਰਾਹੁਲ ਗਾਂਧੀ ਜੀ ਦਾ ਕਿ ਉਹਨਾਂ ਦੀ ਟੀਮ ਨੇ ਜੋ ਕਿਹਾ ਮੈਨੂੰ, ਉਹਨਾਂ ਨੇ ਐਕਸੈਪਟ ਕੀਤਾ ਹੈ ਤੇ ਮੈਂ ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਹਾਂ। ਮੇਰੇ ਕੋਲੋਂ ਪੰਜਾਬ ਦਾ ਐਕਸ ਸਰਵਿਸਮੈਨ ਸੈੱਲ ਦੀ ਚੇਅਰਮੈਨਸ਼ਿਪ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ। ਮੈਂ ਕੈਂਪੇਨਿੰਗ ਵਿੱਚ ਵੀ ਇਨਵੋਲਵਡ ਰਿਹਾ ਹਾਂ, ਮੈਂ ਵਿਜ਼ੀਬਿਲਟੀ 'ਚ ਵੀ ਇਨਵੋਲਵਡ ਹਾਂ। ਜਿੱਥੇ ਕਿਤੇ ਪੋਲੀਟੀਕਲ ਲੀਡਰਸ਼ਿਪ ਨੂੰ ਵਿਚਾਰ ਵਟਾਂਦਰਾ ਦੀ ਜ਼ਰੂਰਤ ਪੈਂਦੀ ਹੈ, ਮੈਂ ਸਾਂਝ ਕਰਦਾ ਔਰ ਮੈਂ ਧੰਨਵਾਦੀ ਹਾਂ।
ਸਰ, ਲਾਸਟ ਸਵਾਲ ਆ, ਪੰਜਾਬ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੰਜਾਬ ਦੇ ਯੂਥ ਨੂੰ, ਅੱਜ ਸਕੂਲ 'ਚ ਆਇਆ, ਮੈਂ ਦੇਖਿਆ ਜੀ, ਮੈਂ ਆਪ ਇਸ ਮਾਝੇ ਦੇ ਖਿੱਤੇ 'ਚੋਂ ਨਿਕਲ ਕੇ ਆਈਪੀਐਸ ਅਫਸਰ ਬਣਿਆ। ਮੈਂ ਪੰਜਾਬ ਦੇ ਯੂਥ ਨੂੰ ਦੋ ਤਿੰਨ ਮੈਸੇਜਸ ਦੇਣਾ ਚਾਹੂੰਗਾ ਆਪਣੇ ਤਜਰਬੇ ਤੋਂ ਤੇ ਜੋ ਮੈਂ ਲੋਕਾਂ ਤੋਂ ਵੇਖਿਆ ਹੈ। ਇਹਨਾਂ ਨੂੰ ਡਰੱਗਸ ਤੋਂ, ਸੇ ਨੋ ਟੂ ਡਰੱਗਸ ਦਾ ਨਾਅਰਾ ਮਨ 'ਚ ਧਾਰਨਾ ਕਰਨਾ ਚਾਹੀਦਾ, ਪੜ੍ਹਾਈ ਵੱਲ ਖਿਆਲ ਕਰਨਾ ਚਾਹੀਦਾ, ਆਪਣੀ ਸਿਹਤ ਤੇ ਤਰੱਕੀ ਵੱਲ ਖਿਆਲ ਕਰਨਾ ਚਾਹੀਦਾ। ਇਹ ਸਾਡੀ ਨੌਜਵਾਨ ਪੀੜ੍ਹੀ ਸਾਡਾ ਭਵਿੱਖ ਆ, ਇਹਨਾਂ ਨੂੰ ਦਲਦਲ 'ਚ ਨਹੀਂ ਫਸਣਾ ਚਾਹੀਦਾ। ਆਪਣੀ ਪੜ੍ਹਾਈ ਕਰੋ, ਪੇਰੈਂਟਸ ਦੀ ਕਦਰ ਕਰੋ, ਆਪਣੀ ਸਿਹਤ ਨੂੰ ਬਰਕਰਾਰ ਰੱਖੋ, ਨਸ਼ਿਆਂ ਤੋਂ ਦੂਰ ਰਹੋ ਔਰ ਤਰੱਕੀ ਕਰਕੇ ਵਧੀਆ ਨੌਕਰੀ, ਬਿਜ਼ਨਸ 'ਚ ਸਕਸੈਸਫੁਲ ਹੋ ਔਰ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਓ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਸੀਨੀਅਰ ਆਈਪੀਐਸ ਅਧਿਕਾਰੀ ਗੁਰਿੰਦਰ ਢਿੱਲੋਂ ਜੀ, ਜਿਨ੍ਹਾਂ ਨੇ ਗੱਲਬਾਤ ਦੇ ਦੌਰਾਨ ਸੂਬੇ ਦੀ ਕਾਨੂੰਨ ਵਿਵਸਥਾ ਦੇ ਉੱਪਰ ਵੀ ਖੁੱਲ੍ਹ ਕੇ ਵਿਚਾਰ ਵਟਾਂਦਰੇ ਪ੍ਰਗਟ ਕੀਤੇ ਨੇ, ਯੂਥ ਨੂੰ ਮੈਸੇਜ ਦਿੱਤਾ ਵਾ ਔਰ ਇਸ ਦੇ ਨਾਲ ਹੀ ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਵਾ ਕਿ ਕੀ ਉਹ ਗੱਲ ਸੀ ਜਿਸ ਦੇ ਕਾਰਨ ਰਾਹੁਲ ਗਾਂਧੀ ਦੀ ਸ਼ਖਸੀਅਤ ਨੇ ਜਿਹੜਾ ਵਾ ਇਹਨਾਂ ਨੂੰ ਪ੍ਰਭਾਵਿਤ ਕੀਤਾ ਔਰ ਭਾਰਤ ਜੋੜੋ ਯਾਤਰਾ ਦੇ ਦੌਰਾਨ ਇਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਲਗਾਤਾਰ ਖਬਰਾਂ ਦੇ ਲਈ ਤੁਸੀਂ ਬਣੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।